ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ D.S cloth house Samrala. ਪਹਿਲਾਂ ਤਾਂ ਜੀ ਆਪਣੇ ਭੈਣ ਭਰਾਵਾਂ ਦਾ ਬਹੁਤ ਦਿਲੋਂ ਧੰਨਵਾਦ ਆ ਜੀ, ਜੋ ਸਾਨੂੰ ਟਾਈਮ ਕੱਢ ਕੇ, ਆਪਣਾ ਪ੍ਰੈਸ਼ੀਅਸ ਟਾਈਮ ਕੱਢ ਕੇ ਸਾਨੂੰ ਦੇਖ ਰਹੇ ਨੇ, ਕਿਉਂਕਿ ਸਾਡੀ ਵੀਡੀਓ ਤੁਹਾਨੂੰ ਪਤਾ ਹਮੇਸ਼ਾ ਲਾਜਵਾਬ ਹੁੰਦੀ ਹੈ। ਆਪਾਂ ਵਧੀਆ ਤੋਂ ਵਧੀਆ ਆਰਟੀਕਲਸ ਤੁਹਾਨੂੰ ਪ੍ਰੋਵਾਈਡ ਕਰਦੇ ਹਾਂ। ਅੱਜ ਦੀ ਵੀਡੀਓ ਦੀ ਗੱਲ ਕਰਾਂ, ਅੱਜ ਦੀ ਵੀਡੀਓ ਵੀ ਬਹੁਤ ਜ਼ਿਆਦਾ ਸ਼ਾਨਦਾਰ ਰਹੂਗੀ। ਪ੍ਰੀਮੀਅਮ ਕਨਸੈਪਟ ਵੀ ਆਪਾਂ ਕਵਰ ਕੀਤੇ ਆ, ਥੋੜੇ ਨਾਰਮਲ ਵੀ ਕਵਰ ਕੀਤੇ ਆ। ਬਸ ਇਹ ਰਿਕੁਐਸਟ ਕਰੂੰਗਾ, ਲਾਸਟ ਤੱਕ ਦੇਖਿਓ ਵੀਡੀਓ ਨੂੰ, ਤੁਹਾਡੇ ਬਹੁਤ ਹੀ ਦਿਲ ਨੂੰ ਛੂਹਣ ਵਾਲੇ ਆਪਾਂ ਕਨਸੈਪਟ ਕਵਰ ਕੀਤੇ। ਲੋ ਜੀ, ਫਸਟ ਆਰਟੀਕਲ ਦੇਖੋ ਜੀ, one of the premium concept ਰਹੇਗਾ ਡਾਰਕ ਕਲਰ ਚਾਰਟ ਦੇ ਵਿੱਚ, ਮੋਡਾਲ ਰਿਓਨ ਕਾਟਨ ਦਾ ਜੀ। ਬਹੁਤ ਹੀ ਸੁਪੀਰੀਅਰ ਕਨਸੈਪਟ ਰਹੇਗਾ ਜੀ, ਡਿਜੀਟਲ ਪ੍ਰਿੰਟ ਰਹੇਗਾ, ਸਲਵਾਰ ਰਹੇਗੀ, ਬਾਟਮ ਰਹੇਗੀ ਬਿਲਕੁਲ ਪਲੇਨ ਤੇ ਨਾਲ ਦੁਪੱਟਾ ਵੀ ਤੁਹਾਨੂੰ ਟਾਈ ਐਂਡ ਡਾਈ the provide ਹੋਏਗਾ ਜੀ, ਓਨਲੀ 500 ਦੀ ਰੇਂਜ ਦੇ ਵਿੱਚ। ਆ ਲਓ ਜੀ, ਟੂ ਨੰਬਰ ਆਫ ਕਨਸੈਪਟ ਹੈ ਜੀ, ਕਲਰ ਕਨਸੈਪਟ ਰਹਿਣਗੇ। ਆ ਲਓ ਜੀ, ਇੱਕ ਵਾਰ ਕਰ ਲਓ ਚੈੱਕ ਜੀ, ਸੋਹਣਾ ਜਿਹਾ ਕਨਸੈਪਟ ਰਹੇਗਾ ਓਨਲੀ 500 ਦੀ ਰੇਂਜ 'ਚ। ਸਕਰੀਨਸ਼ਾਟ ਆਰਡਰ ਪਲੇਸ ਕਰ ਸਕਦੇ ਹੋ। ਆਓ ਜੀ, ਨੈਕਸਟ ਆਰਟੀਕਲ ਤੁਹਾਨੂੰ ਦਿਖਾਈਏ। ਨੈਕਸਟ ਆਰਟੀਕਲ ਵੀ ਬਹੁਤ ਹੀ ਪਿਆਰਾ ਰਹੇਗਾ, ਪ੍ਰੀਮੀਅਮ ਕੈਮਰਿਕ ਕਾਟਨ ਦੇ ਵਿੱਚ। ਕਰ ਸਕਦੇ ਹੋ ਚੈੱਕ ਜੀ, ਬਹੁਤ ਸੋਹਣਾ ਅਲਟੀਮੇਟ ਜਿਹਾ ਆਰਟੀਕਲ ਰਹੇਗਾ। ਫੈਬਰਿਕ ਬਹੁਤ ਜ਼ਿਆਦਾ ਫਾਈਨ ਰਹੇਗਾ, ਸਮਰਸ ਦੇ ਅਕੋਰਡਿੰਗਲੀ ਬਹੁਤ ਹੀ ਵਧੀਆ ਫੈਬਰਿਕ ਰਹੇਗਾ, ਜੋ ਕਿ ਤੁਹਾਨੂੰ ਕੂਲ ਫੀਲ ਕਰਾਏਗਾ। ਡਿਜੀਟਲ ਪ੍ਰਿੰਟ ਰਹੇਗਾ, ਮਲ ਕਾਟਨ ਦਾ ਨਾਲ ਰਹੇਗਾ ਦੁਪੱਟਾ ਜੀ। ਰੇਟ ਮਾਤਰ ਬਿਲਕੁਲ ਮਾਰਕੀਟ ਨਾਲੋਂ ਘੱਟ, ਓਨਲੀ 550, 550 ਦਾ ਆਰਟੀਕਲ ਤੁਹਾਨੂੰ ਪ੍ਰੋਵਾਈਡ ਹੋਏਗਾ ਵਿਦ ਫੁੱਲੀ ਲੈਂਥੀ ਬ੍ਰੈਡਥੀ ਕਾਟਨ ਦੇ ਦੁਪੱਟੇ ਦੇ ਨਾਲ। 550 ਦੀ ਰੇਂਜ ਰਹੇਗੀ ਜੀ। 3 ਨੰਬਰ ਕਲਰ ਕਨਸੈਪਟ ਰਹਿਣਗੇ ਇਹਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ। ਲੋ ਜੀ, ਕਲਰ ਕੰਬੀਨੇਸ਼ਨ ਚੈੱਕ ਕਰ ਸਕਦੇ ਹੋ ਜੀ। ਆ ਲਓ, ਬਹੁਤ ਪਿਆਰੇ ਪਿਆਰੇ ਕਲਰ ਕੰਬੀਨੇਸ਼ਨਸ ਨੇ। ਓਨਲੀ 550। ਸੇਲ ਆਫਰ ਚੱਲ ਰਹੀ ਹੈ ਜੀ, ਬਹੁਤ ਤਕੜੀ ਸੇਲ ਆਪਾਂ ਲਗਾਈ ਹੋਈ ਆ। ਬਸ ਤੁਹਾਨੂੰ ਇਹੀ ਓਪਰਚੁਨਿਟੀ ਗ੍ਰੈਬ ਕਰੋ ਜਲਦੀ ਤੋਂ ਜਲਦੀ, ਤੁਹਾਡਾ ਹੀ ਇਸ ਵਿੱਚ ਬੈਨੀਫਿਟ ਹੈ। ਆਓ ਜੀ, ਨੈਕਸਟ ਆਰਟੀਕਲ ਆਪਾਂ ਦੇਖਦੇ ਹਾਂ ਜੀ। ਅਲਟੀਮੇਟ ਕਨਸੈਪਟ ਰਹੇਗਾ ਪਿਓਰ ਕੈਮਰਿਕ ਕਾਟਨ ਦੇ ਵਿੱਚ ਜੀ, ਜੋ ਕਿ ਗਰਲਿਸ਼ ਕਨਸੈਪਟ ਤੁਸੀਂ ਇਹਨੂੰ ਕੰਸੀਡਰ ਕਰੋਗੇ। ਬੜਾ ਹੀ ਔਸਮ ਕਨਸੈਪਟ ਰਹੇਗਾ ਜੀ। ਡਿਜੀਟਲ ਪ੍ਰਿੰਟ ਰਹੇਗਾ, ਲਾਈਨਿੰਗ ਚਾਰਟ ਰਹੇਗਾ, ਨਾਲ ਡਾਟਡ ਪ੍ਰਿੰਟ ਵੀ ਰਹੇਗਾ ਜੀ ਸਾਰਾ। ਨਾਲੇ ਫਲਾਵਰ ਦੇ ਵਿੱਚ ਚੈੱਕ ਕਰ ਸਕਦੇ ਹੋ, ਹਾਈਲਾਈਟਿੰਗ ਦਾ ਵਰਕ ਤੁਹਾਨੂੰ ਦੇਖਣ ਨੂੰ ਮਿਲੇਗਾ। ਬੜਾ ਹੀ ਅਲਟੀਮੇਟ ਫੈਬਰਿਕ ਆ। ਪਲੇਨ ਰਹੇਗੀ ਜੀ ਬਾਟਮ, ਤਿਆਰ ਰਹੇਗਾ ਸੇਮ ਐਜ਼ it is ਮਲ ਕਾਟਨ ਦਾ ਦੁਪੱਟਾ ਤੇ ਸੇਮ ਪ੍ਰਿੰਟਿੰਗ ਕੰਟੀਨਿਊ ਕੀਤੀ ਹੋਈ ਹੈ ਦੁਪੱਟੇ ਦੀ। ਅਲਟੀਮੇਟ ਫੈਬਰਿਕ ਆ ਜੀ, ਖੁੱਲਾ ਡੁੱਲਾ ਸਟੈਂਡਰਡ ਸਾਈਜ਼ ਦਾ ਦੁਪੱਟਾ ਮਿਲੇਗਾ। ਬਹੁਤ ਹੀ ਔਸਮ ਸੂਟ ਹੋਏਗਾ, ਆਫਟਰ ਵੇਅਰਿੰਗ ਤੁਹਾਡੀ ਗੈਟਅਪ ਬਹੁਤ ਜ਼ਿਆਦਾ ਇਨਹੈਂਸ ਹੋਏਗੀ। ਤੇ ਆਹ ਲੋ, ਕਲਰ ਆਪਸ਼ਨ ਚੈੱਕ ਕਰ ਲਓ ਜੀ। ਪਿਆਰੇ ਪਿਆਰੇ ਕੂਲ ਜਿਹੇ ਕਲਰ ਆਪਸ਼ਨਸ ਨੇ, ਸਮਰਸ ਦੇ ਅਕੋਰਡਿੰਗਲੀ ਬੜੇ ਪਿਆਰੇ ਪਿਆਰੇ ਜੀ। ਲੋ, ਓਨਲੀ ਜਸਟ ਤੁਹਾਨੂੰ ਪ੍ਰੋਵਾਈਡ ਕਰਾਂਗੇ 650, 650 ਰੁਪਏ ਦੀ ਰੇਂਜ 'ਚ ਤੁਹਾਨੂੰ ਤੁਹਾਡੇ ਘਰ ਤੱਕ ਡਿਲੀਵਰ ਹੋ ਜਾਏਗਾ। ਭਾਵੇਂ ਇੱਕ ਸੂਟ ਲਓ, ਦੋ ਲਓ, 10 ਲਓ, ਐਜ਼ ਯੋਰ ਵਿਸ਼ ਹੈ ਜੀ, ਜੋ ਤੁਹਾਡੀ ਇੱਛਾ। ਆਓ ਜੀ, ਨੈਕਸਟ ਆਰਟੀਕਲ ਤੁਹਾਨੂੰ ਪ੍ਰੋਵਾਈਡ ਕਰਦੇ ਹਾਂ। ਇਹ ਵੀ ਮੋਡਾਲ ਪਿਓਰ ਰਿਓਨ ਕਾਟਨ ਦਾ ਰਹੇਗਾ ਜੀ। ਬਹੁਤ ਸੋਹਣਾ ਸੁਪੀਰੀਅਰ ਫੈਬਰਿਕ ਦੇ ਵਿੱਚ, ਨਾਲੇ ਕਲਰ ਚਾਰਟ ਬਹੁਤ ਹੀ ਪਿਆਰਾ, awesome kind of the colour chart ਰਹੇਗਾ ਜੀ। ਬਿਲਕੁਲ ਨਿਊ ਰਿਚ ਲੁੱਕ ਕਨਸੈਪਟ ਰਹੇਗਾ ਜੀ, ਡਿਜੀਟਲ ਪ੍ਰਿੰਟ ਰਹੇਗਾ ਤੇ ਨਾਲ ਇਹਦੇ ਟਾਈ ਐਂਡ ਡਾਈ ਦੀ ਪਲੇਨ ਨਾਲ ਚੁੰਨੀ ਰਹੇਗੀ। ਆਹ ਲਓ ਜੀ, ਤੇ ਇਹਦੇ ਚ two number of colour concept ਰਹਿਣਗੇ ਜੀ। ਇਹ ਵੀ ਤੁਹਾਨੂੰ ਜਸਟ ਨੋਮੀਨਲ ਰੇਂਜ ਦੇ ਵਿੱਚ ਪ੍ਰੋਵਾਈਡ ਕਰਾਂਗੇ। 700 ਦਾ ਮਾਰਕੀਟ ਪ੍ਰਾਈਸ ਆ, ਜਸਟ ਤੁਹਾਨੂੰ ਪ੍ਰੋਵਾਈਡ ਕਰ ਰਹੇ ਹਾਂ ਆਪਾਂ 500 ਦੀ ਰੇਂਜ 'ਚ, ਕਿਉਂਕਿ ਆਪਾਂ ਵੀਡੀਓ ਆਪਣੇ ਚੈਨਲ 'ਚ ਆਪਣੇ ਭੈਣ ਭਰਾਵਾਂ ਦਾ ਵੱਧ ਤੋਂ ਵੱਧ ਸਾਥ ਚਾਹੁੰਦੇ ਹਾਂ। That's why ਆਪਾਂ ਹਮੇਸ਼ਾ ਮਾਰਕੀਟ ਨਾਲੋਂ ਘੱਟ ਰੇਂਜ ਤੁਹਾਨੂੰ ਪ੍ਰੋਵਾਈਡ ਕਰਦੇ ਰਵਾਂਗੇ ਜੀ। ਓਨਲੀ 500। ਆਓ ਜੀ, ਆ ਵੀ ਨੈਕਸਟ ਆਰਟੀਕਲ ਦੇਖ ਲਓ। ਆਲ ਓਵਰ ਕਨਸੈਪਟ ਰਹੇਗਾ ਜੀ, ਪਿਓਰ ਕੈਮਰਿਕ ਕਾਟਨ ਦੇ ਵਿੱਚ ਜੀ। ਕਰ ਸਕਦੇ ਹੋ ਚੈੱਕ ਜੀ, ਪ੍ਰੀਮੀਅਮ ਕੈਮਰਿਕ ਕਾਟਨ ਕਵਾਂਗੇ ਇਹਨੂੰ ਵੈਸੇ। 5 ਮੀਟਰ ਦਾ ਸੂਟ ਰਹੇਗਾ ਜੀ। ਤਿਆਰ ਰਹੇਗਾ ਇਹਦਾ ਮਲ ਕਾਟਨ ਦਾ ਦੁਪੱਟਾ। ਕੈਮਰਿਕ ਕਾਟਨ ਦਾ ਸੂਟ ਬੜਾ ਹੀ ਪਿਆਰਾ, ਔਸਮ ਕਾਈਂਡ ਆਫ the printing ਆ ਤੇ ਬਹੁਤ ਹੀ ਫੀਲ ਵਧੀਆ ਆਊਗਾ। ਸੌਫਟ ਤੇ ਆਥੈਂਟਿਕ ਸਟੱਫ ਰਹੇਗਾ, ਬਹੁਤ ਹੀ ਪਿਆਰਾ। ਆ ਲਓ ਜੀ, ਕਲਰ ਆਪਸ਼ਨ ਚੈੱਕ ਕਰ ਲਓ ਤੇ ਡਿਜ਼ਾਈਨਿੰਗ ਚੈੱਕ ਕਰ ਲਓ ਜੀ। ਪਿਆਰੀ ਪਿਆਰੀ ਡਿਜ਼ਾਈਨਿੰਗ ਰਹੇਗੀ। ਇਹ ਵੀ ਤੁਹਾਨੂੰ ਜਸਟ ਪ੍ਰੋਵਾਈਡ ਕਰਾਂਗੇ 500, 500 ਦੀ ਰੇਂਜ ਦੇ ਵਿੱਚ। ਪ੍ਰੀਮੀਅਮ ਕੈਮਰਿਕ ਕਾਟਨ ਰਹੇਗਾ, ਖੁੱਲਾ ਡੁੱਲਾ ਸਟੈਂਡਰਡ ਸਾਈਜ਼ ਦਾ ਦੁਪੱਟਾ ਰਹੇਗਾ ਜੀ। ਬਸ ਓਪਰਚੁਨਿਟੀ ਜਲਦੀ ਗ੍ਰੈਬ ਕਰੋ ਜਾਂ ਵਿਜ਼ਿਟ ਕਰੋ DS cloth house, Machiwara road, Samrala. ਲਓ ਜੀ, ਆਹ ਕਾਟਨ ਦਾ ਦੁਪੱਟਾ, ਇੱਕ ਇਸ ਡਿਜ਼ਾਈਨਿੰਗ ਹੋਰ ਆ ਗਈ ਸੇਮ ਪ੍ਰਿੰਟਿੰਗ ਜੀ ਤੁਹਾਨੂੰ। ਇੱਕ ਇਹਦੇ 'ਚ ਕਲਰ ਆਪਸ਼ਨ ਆ ਗਿਆ। ਓਨਲੀ 500 ਦੀ ਰੇਂਜ ਦੇ ਵਿੱਚ ਬਹੁਤ ਹੀ ਪਿਆਰੇ ਪਿਆਰੇ ਪ੍ਰੀਮੀਅਮ ਕਨਸੈਪਟ ਰਹਿਣਗੇ, ਓਨਲੀ 500 ਦੇ ਵਿੱਚ। ਲਓ ਜੀ, ਹੁਣ ਲਾਈਕ ਨੈਕਸਟ ਅਲਟੀਮੇਟ ਜਿਹਾ ਆਰਟੀਕਲ ਦਿਖਾਉਂਦੇ ਹਾਂ ਤੁਹਾਨੂੰ। ਮੈਂ ਪਹਿਲਾਂ ਤਾਂ ਇਹ ਨੈਕ ਲਾਈਨ ਚੈੱਕ ਕਰਵਾ ਦਿਓ, A to Z thread work ਨਾਲ ਹਾਈਲਾਈਟ ਰਹੇਗੀ ਤੇ ਸਾਰਾ ਫਰੰਟ ਵੀ ਇਹਦਾ ਦੇਖੋ ਹਾਈਲਾਈਟ ਰਹੇਗਾ ਥ੍ਰੈਡ ਵਰਕ ਨਾਲ। ਮੈਚਿੰਗ ਕੰਟਰਾਸਟ ਦੀ ਰਹੇਗੀ ਇਹਦੀ ਬਾਟਮ। ਤਿਆਰ ਰਹੇਗਾ ਪਿਓਰ ਦਾ ਦੁਪੱਟਾ, ਜੋ ਕਿ ਤੁਹਾਨੂੰ ਇਹ ਵੀ ਤੁਹਾਨੂੰ ਥ੍ਰੈਡ ਵਰਕ ਨਾਲ ਹਾਈਲਾਈਟ ਦੇਖਣ ਨੂੰ ਮਿਲੇਗਾ। ਲਓ, ਸਟੀਲ ਗ੍ਰੇ ਕਲਰ ਚਾਰਟ ਰਹੇਗਾ, ਬੜਾ ਹੀ ਪਿਆਰਾ ਅਲਟੀਮੇਟ ਜਿਹਾ ਰਾਇਲ ਫੀਲ ਆਏਗਾ ਤੁਹਾਨੂੰ ਆਫਟਰ ਵੇਅਰਿੰਗ। ਆ ਲਓ, ਕਰ ਲਓ ਚੈੱਕ ਜੀ, ਬੜਾ ਹੀ ਪਿਆਰਾ ਔਸਮ ਜਿਹਾ ਆਰਟੀਕਲ, ਓਨਲੀ 850, 850 ਦੀ ਰੇਂਜ 'ਚ ਤੁਹਾਨੂੰ ਪ੍ਰੋਵਾਈਡ ਹੋਏਗਾ ਤੁਹਾਡੇ ਘਰ ਤੱਕ ਜੀ। All over India, all over world ਆਪਣੀ ਫੈਸਿਲਿਟੀ ਅਵੇਲੇਬਲ ਆ ਕੋਰੀਅਰ ਦੀ। ਇੱਕ ਸੂਟ ਲੈ ਸਕਦੇ ਹੋ, 10 ਸੂਟ ਆਰਡਰ ਕਰ ਸਕਦੇ ਹੋ, ਐਜ਼ ਯੋਰ ਵਿਸ਼ ਹੈ ਜੀ, ਜੋ ਤੁਹਾਡੀ ਰਿਕੁਆਇਰਮੈਂਟ ਹੈ ਜੀ। ਓਨਲੀ 850। ਆਓ ਜੀ, ਨੈਕਸਟ ਆਰਟੀਕਲ ਤੁਹਾਨੂੰ ਪ੍ਰੋਵਾਈਡ ਕਰੀਏ। ਆ ਲਓ ਜੀ, ਬਹੁਤ ਹੀ ਰੂਹ ਖੁਸ਼ ਕਰਨੇ ਵਾਲਾ ਆਰਟੀਕਲ ਰਹੇਗਾ ਜੀ, ਬ੍ਰਾਂਡਡ ਆਰਟੀਕਲ, ਪ੍ਰੀਮੀਅਮ ਜਾਮ ਕਾਟਨ ਦੇ ਵਿੱਚ ਲੁੱਕ ਅਲਟੀਮੇਟ ਆਰਟੀਕਲ ਰਹੇਗਾ ਜੀ। ਕਲਰ ਡਿਜ਼ਾਈਨ ਚੈੱਕ ਕਰ ਲਓ ਮੈਮ, ਬਿਲਕੁਲ ਸੋਬਰ ਕਲਰ ਚਾਰਟ ਹੈ ਜੀ, ਲੇਸਿਸ ਵਰਕ ਨਾਲ ਹਾਈਲਾਈਟ ਰਹੇਗਾ ਜੀ। ਪ੍ਰੀਮੀਅਮ ਜਾਮ ਕਾਟਨ ਦਾ ਕਨਸੈਪਟ ਰਹੇਗਾ ਤੇ ਸੀਕੁਐਂਸ ਵਰਕ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ ਜੀ। ਆ ਰਹੇਗੀ ਇਹਦੀ ਪਲੇਨ ਬਾਟਮ ਕਾਟਨ ਦੇ ਵਿੱਚ ਜੀ ਤੇ ਫੁੱਲ ਪਿਓਰ ਦਾ ਰਹੇਗਾ ਦੁਪੱਟਾ। ਲਓ ਜੀ, ਕਰੋ ਚੈੱਕ, ਫੁੱਲ ਪਿਓਰ ਦਾ ਦੁਪੱਟਾ, awesome kind of the suit ਰਹੇਗਾ, ਓਨਲੀ 895, 895। ਆ ਲਓ ਜੀ, ਕਲਰ ਆਪਸ਼ਨ ਵੀ ਚੈੱਕ ਕਰ ਲਓ। ਸਕਰੀਨਸ਼ਾਟ ਭੇਜ ਕੇ ਜਲਦੀ ਆਰਡਰ ਆਪਣਾ ਪਲੇਸ ਕਰ ਸਕਦੇ ਹੋ ਜੀ, ਕਿਉਂਕਿ ਲਿਮਿਟਿਡ ਸਟਾਕ ਹੈ। ਐਡੀ ਸੋਹਣੀ ਜਿਹੀ ਵੈਰਾਈਟੀ ਲਈ ਤੁਹਾਨੂੰ ਥੋੜੀ ਜਿਹੀ ਆਪਣੀ ਹਰੀ ਅਪ ਕਰਨਾ ਪਏਗਾ। ਆ ਲਓ ਜੀ, ਓਨਲੀ 895। ਨਾਲੇ ਇੱਕ ਅਸ਼ੋਰਿਟੀ ਹੋਰ ਹੈ ਜੀ, ਮਾਰਕੀਟ ਨਾਲੋਂ ਤੁਸੀਂ ਰੇਟ ਕੰਪੇਅਰ ਕਰਕੇ ਮੇਰੇ ਤੋਂ ਖਰੀਦ ਸਕਦੇ ਹੋ, ਕਿਉਂਕਿ ਤੁਹਾਨੂੰ ਮਾਰਕੀਟ ਨਾਲੋਂ ਹਮੇਸ਼ਾ ਰੇਟ ਘੱਟ ਹੀ ਮਿਲੇਗਾ। ਓਨਲੀ 895 ਰੁਪਏ ਦੇ ਵਿੱਚ, 895।
ਸਟੋਰ ਦਾ ਨੇਮ ਯਾਦ ਰੱਖਿਓ ਜੀ, D.S Cloth House, Machiwara road, Samrala. ਆਓ ਜੀ, ਇਹਦੇ ਨਾਲ ਦੀ ਹੋਰ ਨੈਕਸਟ ਕਨਸੈਪਟ ਦੇਖਦੇ ਹਾਂ। Same as it is jam cotton the concept ਰਹੇਗਾ, ਪ੍ਰੀਮੀਅਮ ਜਾਮ ਕਾਟਨ ਦਾ। ਲੋ, ਬਹੁਤ ਹੀ ਪਿਆਰਾ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਸੂਟ ਮਿਲੇਗਾ ਜੀ, ਸ਼ੇਡਡ ਸੂਟ ਮਿਲੇਗਾ, ਡਿਜੀਟਲ ਪ੍ਰਿੰਟ, ਸੀਕੁਐਂਸ ਤੇ ਹਾਈਲਾਈਟਿੰਗ ਦਾ ਵਰਕ ਰਹੇਗਾ। ਅਲਟੀਮੇਟ ਜਿਹਾ ਕਨਸੈਪਟ ਰਹੇਗਾ, ਫੁੱਲ ਪਿਓਰ ਦੇ ਦੁਪੱਟੇ ਦੇ ਨਾਲ। ਆਹ ਲਓ ਜੀ, ਕਰ ਸਕਦੇ ਹੋ ਚੈੱਕ। ਇਹ ਵੀ ਤੁਹਾਨੂੰ ਪ੍ਰੋਵਾਈਡ ਹੋਏਗਾ 895। ਬਿਲਕੁਲ ਤਾਜ਼ੇ ਪਕੌੜੇ ਆ ਜੀ ਇਹ, ਬਿਲਕੁਲ ਨਿਊ ਸਟਾਕ ਔਨ ਅਰਾਈਵਲ ਹੈ। ਹੁਣ ਤੁਹਾਨੂੰ ਆਪਾਂ ਦੇ ਰਹੇ ਹਾਂ, ਫਟਾਫਟ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਪਲੇਸ ਕਰੋ ਤੇ ਓਪਰਚੁਨਿਟੀ ਨੂੰ ਗ੍ਰੈਬ ਕਰੋ। ਆਹ ਲਓ ਜੀ, 895, 895 ਦੀ ਰੇਂਜ 'ਚ ਤੁਹਾਡੇ ਘਰ ਤੱਕ ਹੋਏਗਾ ਡਿਲੀਵਰੀ। ਆਹ ਲਓ ਜੀ, ਦੁਪੱਟਾ ਬਹੁਤ ਔਸਮ ਆ ਜੀ, ਕਲਰ ਚਾਰਟ ਬਹੁਤ ਔਸਮ ਆ। ਇਹ ਤੁਸੀਂ ਜਿੱਥੇ ਮਰਜ਼ੀ ਕੋਈ ਦੁਖੇ ਸੁਖੇ, ਗੁਰਦੁਆਰੇ, ਮੰਦਿਰ, ਮਸਜਿਦ, ਸਭ ਪਾਸੇ ਇਹਨੂੰ ਵੀਅਰ ਕਰ ਸਕਦੇ ਹੋ। ਲਓ ਜੀ, ਕਰੋ ਚੈੱਕ, ਓਨਲੀ 895 ਰੁਪਏ ਦੇ ਵਿੱਚ। ਲਓ ਜੀ, ਦੁਪੱਟਾ ਨਾਲੇ ਫੁੱਲ ਸਟੈਂਡਰਡ ਸਾਈਜ਼ ਦਾ ਪਿਓਰ ਦਾ ਰਹੇਗਾ। ਲਓ ਜੀ, ਨੈਕਸਟ ਤੁਹਾਨੂੰ ਇੱਕ ਬੜਾ ਹੀ ਔਸਮ ਆਰਟੀਕਲ ਦਿਖਾਉਣ ਲੱਗਿਆ, ਬੜਾ ਹੀ ਪਿਆਰਾ ਪਿਓਰ ਕੈਮਰਿਕ ਕਾਟਨ ਦਾ ਆਰਟੀਕਲ ਰਹੇਗਾ ਜੀ। ਸੋਹਣਾ ਸੁਨੱਖਾ ਸੂਟ ਰਹੇਗਾ, ਬਹੁਤ ਹੀ ਸਰਦਾਰੀ ਲੁੱਕ ਦਾ ਸੂਟ ਹੈ ਜੀ। ਹਾਈਲਾਈਟਿੰਗ ਦਾ ਵਰਕ ਕੀਤਾ ਹੋਇਆ ਸਾਰਾ, ਪਲੇਨ ਰਹੇਗੀ ਬਾਟਮ, ਪਿਓਰ ਕਾਟਨ ਦਾ ਸੂਟ ਆ ਜੀ। ਤਿਆਰ ਰਹੇਗਾ ਫੁੱਲ ਪਿਓਰ ਦਾ ਦੁਪੱਟਾ। ਕਰੋ ਚੈੱਕ, ਆਰਟੀਕਲ ਦੀ ਗ੍ਰੇਸ ਬੜੀ ਹੀ ਔਸਮ ਆ, ਤੁਸੀਂ ਇਹਨੂੰ ਜਿੱਥੇ ਮਰਜ਼ੀ ਚਾਹੇ ਵੀਅਰ ਕਰ ਸਕਦੇ ਹੋ। ਲਓ ਜੀ, ਕਲਰ ਆਪਸ਼ਨ ਚੈੱਕ ਕਰ ਲਓ, ਪਿਆਰੇ ਪਿਆਰੇ ਇਹਦੇ ਕਲਰ ਚਾਰਟਸ ਨੇ। ਪਿਓਰ ਕੈਮਰਿਕ ਕਾਟਨ ਹੈ ਜੀ, ਥੋੜਾ ਅਲਟੀਮੇਟ ਪ੍ਰੀਮੀਅਮ ਕਨਸੈਪਟ ਰਹੇਗਾ ਜੀ ਇਹ। ਆਹ ਲਓ ਜੀ, ਪਿਓਰ ਦਾ ਰਹੇਗਾ ਦੁਪੱਟਾ। ਇੱਕ ਕਲਰ 'ਚ ਥੋੜਾ ਡਸਟੀ ਲੁੱਕ 'ਚ ਆ ਗਿਆ, onion shade. Colour option ਬੜੇ ਪਿਆਰੇ ਪਿਆਰੇ। ਓਨਲੀ ਤੁਹਾਨੂੰ ਪ੍ਰੋਵਾਈਡ ਕਰਾਂਗੇ 1050 ਰੁਪਏ ਦਾ, 1050 ਦਾ ਆਰਟੀਕਲ ਤੁਹਾਡੇ ਘਰ ਤੱਕ ਹੋ ਜਾਏਗਾ ਡਿਲੀਵਰ। ਆਓ ਜੀ, ਨੈਕਸਟ ਆਰਟੀਕਲ ਦੇਖ ਲਓ ਜੀ, ਬੜਾ ਹੀ ਪਿਆਰਾ ਇੱਕ ਰਹੇਗਾ, ਜਾਮ ਕਾਟਨ ਬਾਂਧਨੀ ਪ੍ਰਿੰਟ ਦੇ ਵਿੱਚ ਰਹੇਗਾ ਸੂਟ। ਲਓ ਜੀ, ਬਿਲਕੁਲ ਫਲੋਰਿਸ਼ ਕਲਰ ਚਾਰਟ ਹੈ ਜੀ, ਜਿਹਦੇ 'ਚ ਤੁਹਾਨੂੰ ਸਾਰਾ ਫਰੰਟ ਤੇ ਦੇਖੋ ਨੋਟ ਵਰਕ ਦੇਖਣ ਨੂੰ ਮਿਲੇਗਾ ਤੇ ਗਲੇ 'ਚ ਤੁਹਾਨੂੰ ਪੱਟੀ ਲੱਗੀ ਦੇਖਣ ਨੂੰ। ਪਿਓਰ ਮਸਲੀਨ ਕਾਟਨ ਦੀ ਬਾਟਮ ਤੇ ਮਲ ਕਾਟਨ ਦਾ ਦੁਪੱਟਾ, ਮਲ ਕੈਮਰਿਕ ਕਾਟਨ ਦਾ ਦੁਪੱਟਾ ਰਹੇਗਾ, ਸਟੈਂਡਰਡ ਸਾਈਜ਼ ਦਾ ਦੁਪੱਟਾ ਰਹੇਗਾ। ਬੜਾ ਹੀ ਕਲਰ ਚਾਰਟ ਬਿਲਕੁਲ ditto as it is colour chart ਮਿਲਦਾ ਹੋਇਆ। ਲੋ ਜੀ, ਥ੍ਰੀ ਕਲਰ ਕੰਬੀਨੇਸ਼ਨ ਐਡ ਕੀਤੇ ਹੋਏ ਇਹਦੇ 'ਚ ਵੀ। ਰੇਟ ਬਿਲਕੁਲ ਬੈਨੀਫੀਸ਼ੀਅਲ ਰੇਟ ਦੇ ਰਹੇ ਹਾਂ ਤੁਹਾਨੂੰ ਵੀਡੀਓ ਤੇ, ਤੁਹਾਨੂੰ ਮਤਲਬ ਪੂਰਾ ਬੈਨੀਫਿਟ ਦੇਵਾਂਗੇ। ਓਨਲੀ ਪ੍ਰੋਵਾਈਡ ਕਰਾਂਗੇ 895, 895। Take screenshot fastly and send us screenshot fastly because ਇਹਦੀ ਲਿਮਿਟਡ ਸਟਾਕ ਹੈ। ਫਿਰ ਜਿਨ੍ਹਾਂ ਦਾ ਮਤਲਬ ਜੋ ਲੈਣਾ ਚਾਹੁੰਦੇ ਨੇ, ਬਾਏ ਕਰਨਾ ਚਾਹੁੰਦੇ ਨੇ, ਫਿਰ ਸਟਾਕ ਨਿਕਲ ਜਾਂਦਾ। That's why ਫਿਰ ਤੁਹਾਨੂੰ ਡਿਸਅਪਾਇੰਟ ਦਾ ਮੌਕਾ ਨਾ ਮਿਲੇ, ਤਾਂ ਆਪਾਂ ਕਹਿੰਦੇ ਆ ਪਲੀਜ਼ ਤੁਸੀਂ ਜਲਦੀ ਸਕਰੀਨਸ਼ਾਟ ਭੇਜ ਕੇ। ਆ ਲਓ ਜੀ, ਬੜਾ ਹੀ ਔਸਮ ਕਾਈਂਡ ਆਫ the suit ਹੈ, ਅਲਟੀਮੇਟ ਜਿਹਾ ਪਿਓਰ ਕੈਮਰਿਕ ਕਾਟਨ ਦੇ ਵਿੱਚ, ਆਲ ਓਵਰ ਟਿਸਟਾ ਬ੍ਰਾਂਡ ਦਾ ਸੂਟ ਰਹੇਗਾ ਜੀ। ਤੇ ਆ ਰਹੇਗੀ ਇਹਦੀ ਮਸਲੀਨ ਕਾਟਨ ਦੀ ਚੁੰਨੀ। ਬਿਲਕੁਲ ਫੈਬਰਿਕ ਔਸਮ ਰਹੇਗਾ, ਅਲਟੀਮੇਟ ਫੈਬਰਿਕ ਰਹੇਗਾ, ਸਟੈਂਡਰਡ ਸਾਈਜ਼ ਦਾ ਦੁਪੱਟਾ ਰਹੇਗਾ। ਬੜੀ ਹੀ ਪਿਆਰੀ ਕਲੈਕਸ਼ਨ ਚੋਂ ਇੱਕ ਰਹੇਗੀ ਇਹ। ਆਲ ਓਵਰ ਸੂਟ ਰਹੇਗਾ, ਬੜੇ ਹੀ sophisticated colour chart, sophisticated printing ਆ ਤੇ ਇਹਦਾ ਕੱਪੜਾ ਵੀ ਬਹੁਤ ਪਿਆਰਾ ਰਹੇਗਾ। ਆ ਲਓ ਜੀ, ਦੁਪੱਟਾ ਵੀ ਇਹਦਾ ਚੈੱਕ ਕਰ ਲਓ। ਓਨਲੀ ਤੁਹਾਨੂੰ ਪ੍ਰੋਵਾਈਡ ਕਰਾਂਗੇ, ਪ੍ਰੀਮੀਅਮ ਕਨਸੈਪਟ ਰਹੇਗਾ, 1295, 1295। ਆਓ ਜੀ, ਨੈਕਸਟ ਆਰਟੀਕਲ ਵੱਲ ਦੇਖਦੇ ਹਾਂ। ਆਹ ਲਓ ਜੀ, ਇਹ ਵੀ ਸਰਪਲਸ ਆਰਟੀਕਲ ਰਹੇਗਾ। ਵੀਡੀਓ ਦੇ ਵਿੱਚ ਬੜਾ ਮਤਲਬ ਬਿਲਕੁਲ ਸੋਹਣਾ ਰਿਸਪੌਂਸ ਆਇਆ। ਲਾਸਟ ਵੀਡੀਓ ਆਪਾਂ ਪਾਈ ਸੀ, ਉਹਦੇ ਤੇ ਵੀ ਪਾਇਆ ਇਹ, ਬੜਾ ਸੋਹਣਾ ਰਿਸਪੌਂਸ ਆਇਆ। ਪ੍ਰੀਮੀਅਮ ਜਾਮ ਕਾਟਨ ਦਾ ਕਨਸੈਪਟ ਰਹੇਗਾ ਜੀ, ਕਰ ਸਕਦੇ ਹੋ ਚੈੱਕ ਜੀ। ਮੈਚਿੰਗ ਸੂਟ ਰਹੇਗਾ ਜੀ। ਫਰੰਟ ਇਹਦਾ ਦੇਖੋ ਜੀ, ਆਹ ਰਹੇਗੀ ਇਹਦੀ ਸ਼ਰਟ, ਜਿਹਦੇ ਤੇ ਤੁਹਾਨੂੰ ਥ੍ਰੈਡ ਵਰਕ ਤੇ ਮਿਰਰ ਵਰਕ ਦੀ ਹਾਈਲਾਈਟਿੰਗ ਦੇਖਣ ਨੂੰ ਮਿਲੇਗੀ। ਤੇ ਆਹ ਮਸਲੀਨ ਕਾਟਨ ਦੀ ਇਹਦੀ ਬਾਟਮ ਰਹੇਗੀ ਜੀ। ਤੇ ਆਹ ਰਹੇਗਾ ਫੁੱਲ ਪਿਓਰ ਦਾ ਦੁਪੱਟਾ, ਜੋ ਕਿ ਕੰਟਰਾਸਟ ਸ਼ਰਟ ਦੇ ਨਾਲ ਦਾ ਦੁਪੱਟਾ ਹੋਏਗਾ ਜੀ। ਲਓ ਜੀ, ਕਰੋ ਚੈੱਕ, ਫੁੱਲ ਪਿਓਰ ਦਾ ਦੁਪੱਟਾ ਹੋਏਗਾ, ਬੜਾ ਹੀ ਘੈਂਟ ਲੁੱਕ ਵਾਲਾ। ਤੇ ਆਹ ਲਓ ਜੀ, ਕਲਰ ਆਪਸ਼ਨ ਚੈੱਕ ਕਰ ਲਓ ਜੀ, ਬੜੀ ਸੋਹਣੀ ਸੋਹਣੀ ਕਲਰ ਆਪਸ਼ਨਸ ਨੇ ਇਹਦੇ ਵਿੱਚ। ਤੇ ਇੱਕ ਰਹੇਗੀ ਇਹਦੇ ਵਿੱਚ ਬੜਾ ਸੋਹਣਾ ਕਲਰ ਚਾਰਟ ਪਰਪਲ। ਰੇਟ ਮਾਤਰ ਮਾਰਕੀਟ ਨਾਲੋਂ ਹਮੇਸ਼ਾ ਘੱਟ ਜੀ, 1595 ਮਾਰਕੀਟ ਦਾ ਰੇਟ ਆ, ਆਪਾਂ ਜਸਟ ਦੇ ਰਹੇ ਹਾਂ ਤੁਹਾਨੂੰ 1195, 1195 ਦਾ ਸੋਹਣਾ ਜਿਹਾ ਆਰਟੀਕਲ ਤੁਹਾਡੇ ਘਰ ਡਿਲੀਵਰ ਹੋ ਜਾਏਗਾ ਜੀ। ਆਓ ਜੀ, ਨੈਕਸਟ ਆਰਟੀਕਲ, ਜੋ ਕਿ ਵੀਡੀਓ ਦਾ ਲਾਸਟ ਆਰਟੀਕਲ ਰਹੇਗਾ ਜੀ। ਆਹ ਲਓ, ਕਰ ਸਕਦੇ ਹੋ ਚੈੱਕ ਜੀ, awesome kind of the suit ਰਹੇਗਾ ਇਹ ਵੀ, ਪਿਓਰ ਕੈਮਰਿਕ ਕਾਟਨ, ਗਰਲਿਸ਼ ਕਨਸੈਪਟ ਰਹੇਗਾ, ਬੜਾ ਹੀ ਔਸਮ ਲੁੱਕ ਦੇਗਾ ਆਫਟਰ ਵੇਅਰਿੰਗ ਤੁਹਾਨੂੰ। ਆਹ ਪਹਿਲਾਂ ਤਾਂ ਦੇਖੋ ਜੀ, ਡਿਜੀਟਲ ਪ੍ਰਿੰਟ ਦੇ ਨਾਲ ਤੁਹਾਨੂੰ ਨੈਕ ਲਾਈਨ ਮਿਲੇਗੀ, ਥ੍ਰੈਡ ਵਰਕ ਦਾ ਹਾਈਲਾਈਟ, ਠੀਕ ਹੈ ਜੀ। ਤੇ ਨਾਲ ਮਿਲੇਗੀ ਪਲੇਨ ਕੈਮਰਿਕ ਕਾਟਨ ਦੀ ਬਾਟਮ ਤੇ ਆਹ ਰਹੇਗਾ ਮਲ ਕਾਟਨ ਦਾ ਦੁਪੱਟਾ। ਸੋਬਰ ਕਲਰ ਚਾਰਟ ਆ, ਬੜਾ ਹੀ ਸਟਾਈਲਿਸ਼ ਸੂਟ ਆ, ਫਲੋਰੋਸੈਂਟ ਕਲਰ ਚਾਰਟ ਆ ਜੀ। ਹੁਣ ਇਹਦੀ ਗੈਟਅਪ ਬਹੁਤ ਜ਼ਿਆਦਾ ਇਨਹੈਂਸ ਹੋਏਗੀ ਆਫਟਰ ਵੇਅਰਿੰਗ ਤੁਹਾਡੀ। ਲਓ ਜੀ, ਆਹ ਰਹੇਗਾ ਮਲ ਕਾਟਨ ਦਾ ਦੁਪੱਟਾ। ਕਲਰ ਆਪਸ਼ਨ ਚੈੱਕ ਕਰ ਲਓ ਜੀ, ਸੋਹਣੇ ਸੋਹਣੇ ਕਲਰ ਆਪਸ਼ਨਸ ਨੇ। ਲਓ, ਆਹ ਲਓ ਜੀ, ਇੱਕ ਰਹੇਗਾ ਜੀ ਫਿਰੋਜ਼ੀ ਸ਼ੇਡ, ਬੜਾ ਹੀ ਪਿਆਰਾ। ਇੱਕ ਰਹੇਗਾ ਇੱਥੇ ਲਾਈਟ ਯੈਲੋ ਸ਼ੇਡ। ਰੇਟ ਕੁਝ ਵੀ ਨਹੀਂ ਦੇਣਾ ਆਪਾਂ, ਓਨਲੀ 995, 995 ਦੀ ਰੇਂਜ 'ਚ ਤੁਹਾਡੇ ਘਰ ਤੱਕ ਕਰਾਂਗੇ ਡਿਲੀਵਰ। ਲਓ ਜੀ, ਬਾਕੀ ਵੀਡੀਓ ਦਾ ਲਾਸਟ ਆਰਟੀਕਲ ਸੀ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਾਕੀ ਸਾਨੂੰ ਇਦਾਂ ਹੀ ਸਪੋਰਟ ਕਰਦੇ ਰਹੋ। Thank you so much.